ਜਿਵੇਂ ਹੁਣ ਪਹਿਲਾਂ ਮੱਝਾਂ ਰੱਖਦੇ ਹੁੰਦੇ, ਹਰੇਕ ਘਰ ਦੇ ਵਿੱਚ ਅੱਗੇ ਮੱਝਾਂ ਹੁੰਦੀਆਂ।
ਹੂੰ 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 ਹੁੰਦੀਆਂ ਮੱਝਾਂ।
ਹੁਣ ਅੱਜ ਦਾ ਟਾਈਮ ਆ ਜਿਹੜਾ ਜਾਣੀ ਕਿ ਵੀ ਬਹੁਤ ਘੱਟ ਘਰ ਨੇ ਜਿਨ੍ਹਾਂ ਦੇ ਮੱਝਾਂ ਰੱਖੀਆਂ ਹੋਈਆਂ ਨੇ।
ਹੂੰ ਹੂੰ
ਤੇ ਵੀ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਜਿਹੜੇ ਡੰਗਰ ਰੱਖਦੇ ਹੁੰਦੇ, ਹੁਣ ਕਹਿੰਦੇ ਨੇ ਵੀ ਉਦੋਂ ਦੁੱਧ ਕਾ ਘੱਟ ਹੁੰਦਾ ਸੀ ਪੰਜਾਬ ਵਾਲੀਆਂ ਮੱਝਾਂ ਦਾ, ਹਰਿਆਣੇ ਵਾਲੀਆਂ ਦਾ ਜ਼ਿਆਦਾ ਹੁੰਦਾ ਸੀ।
ਹੂੰ ਹੂੰ
ਤੇ ਉਦੋਂ ਜਾਣੀ ਕਿ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜਾਈਏ, ਉਦੋਂ ਜਿਵੇਂ ਤਾਜ਼ੀ ਮੱਝ ਸੂੰਦੀ ਹੁੰਦੀ ਦੂਜੇ ਤੀਜੇ ਸੂਏ, ਉਦੋਂ ਦੁੱਧ ਬਾਅਦ ਕਿੰਨਾ ਕੁ ਹੁੰਦਾ ਸੀ ਮੱਝ ਥੱਲੇ?
ਹੂੰ। ਦੁੱਧ ਤਾਂ ਸੇਵਾ ਦਾ ਦੁੱਧ ਹੈ। ਮੈਸਾਂ ਰੱਖਦੇ ਰਿਹਾ, ਪਹਿਲੇ ਦਿਨ ਹੀ ਮੈਸਾਂ ਰੱਖਦੇ ਰਿਹਾ, ਛੋਟੇ ਛੋਟੇ ਹੁੰਦੇ ਡੰਗਰ ਚਾਰਦੇ ਰਿਹਾ।
ਅੱਛਾ। ਹੂੰ।
ਅੱਗੇ ਡੰਗਰਾਂ ਨੂੰ ਕਿਤੇ ਚਰਾ ਵਾਲਾ ਹੁੰਦਾ ਸੀ, ਬਾਹਰ ਲੈ ਕੇ ਜਾਂਦੇ ਸੀ, ਗੱਭਣ ਛੇਤੀ ਹੁੰਦੀਆਂ ਤੀਆਂ, ਦੁੱਧ ਬਥੇਰਾ ਦਿੰਦੀਆਂ ਤੀਆਂ।
ਅੱਛਾ। ਹਾਂ। ਹਾਂ।
ਉਹੀ ਗੱਲ ਹੁਣ ਇਹ ਤਾਂ ਸੇਵਾ ਦੀ ਗੱਲ ਹੈ।
ਹੂੰ।
ਜਿਹਦਾ ਹੁਣ ਕਿੱਲੇ ਤੇ ਬੰਨ੍ਹ ਕੇ ਮੁੜ ਕੇ ਪਾਣੀ ਹੀ ਨਹੀਂ ਪਿਆਉਣਾ, ਫਿਰ ਉਹ ਕੀ ਦੇਊ ਕੀ ਲਊ।
ਹੂੰ। ਬਾਹਰ ਅੰਦਰ ਜਾਂਦੀਆਂ ਸੀ, ਉਹਨਾਂ ਨਾਲ ਹੀ ਫਰਕ ਸੀ ਨਾ।
ਬਾਹਰ ਅੰਦਰ ਬਾਹਰ ਅੰਦਰ ਜਾਂਦੀ ਹੈ, ਬਾਹਰ ਜਾਂਦੀ ਹੈ ਤਾਂ ਬਾਹਰ ਦੁੱਗਣਾ ਫਰਕ ਹੈ।
ਹਾਂ, ਦੁੱਗਣਾ ਫਰਕ ਆ, ਸਹੀ ਗੱਲ ਆ।
ਹਾਂ, ਹੁਣ ਜਿਹਦੇ ਇੱਥੇ ਕਿੱਲੇ ਤੇ ਨੇ, ਕਿੱਲੇ ਤੇ ਵੀ ਜੇ ਇਹਦੇ ਹੱਥ ਫੇਰੀਏ, ਖੋਲ ਬੰਨ੍ਹਣੇ ਨੇ, ਨਮਾਉਣ ਧਮਾਉਣਾ, ਇਹਨਾਂ ਨੂੰ ਖੁਰਾਕ ਚੰਗੀ ਪਾਉਣੀ ਤਾਂ ਨੇ।
ਹਾਂ। ਹੂੰ। ਸਾਰਾ ਦਿਨ ਅੰਦਰਾਂ ਜੀ ਆਪਾਂ ਇਹਨਾਂ ਦੇ ਹਨਾ,
ਸਾਰਾ ਦਿਨ ਸਾਰਾ ਦਿਨ ਇਹਨਾਂ ਦੇ ਉੱਪਰਾਂ ਜੇ ਤਾਂ ਤਾਂ ਦੇਣਗੀਆਂ।
ਉੱਪਰਾਂ ਜੀ, ਹਾਂ। ਸਹੀ ਗੱਲ, ਸਹੀ ਗੱਲ।
ਨਹੀਂ ਜੇ ਇੱਥੇ ਕਿੱਲੇ ਤੇ ਬੰਨ੍ਹ ਕੇ ਉੱਥੇ ਪੱਖੇ ਏਸੀ ਲਾ ਕੇ ਸੌਂਗੇ, ਫਿਰ ਮੈਂਸ ਦੁੱਧ ਨਹੀਂ ਦਿੰਦੀ, ਫੇਰ ਨਹੀਂ ਦਿੰਦੀ ਦੁੱਧ।
ਹਾਂ, ਫੇਰ ਨਹੀਂ ਦਿੰਦੀ, ਇਹ ਤਾਂ ਹੈ ਗੱਲ, ਸਹੀ ਗੱਲ।
ਕੋਈ ਮੈਂਸ ਹੈ, ਚਾਹੇ ਮੈਂਸ ਹੈ, ਚਾਹੇ ਗਾਂ ਹੈ।
ਨਹੀਂ, ਇੱਕ ਆਏ ਆ ਤਾਂ ਹੁਣ ਜਿਵੇਂ ਅੱਜ ਕੱਲ ਆਪਾਂ ਦੇਖਦੇ ਹਾਂ, ਅੱਜ ਕੱਲ ਟ੍ਰੈਂਡ ਚੱਲਦਾ ਗਾ, ਜੇ ਕਿਸੇ ਨੇ ਮੱਝ ਵੇਚਣੀ ਵੀ ਆ, ਅਗਲਾ ਕਹਿੰਦਾ ਬਾਰਾਂ ਲੀਟਰ ਹੈ, ਤੇਰਾਂ ਲੀਟਰ ਆ, ਸੋਲਾਂ ਲੀਟਰ ਆ।
ਹੂੰ ਹੂੰ
ਅੱਗੇ ਜਦੋਂ ਮੱਝ ਵੇਚਦੇ ਹੁੰਦੇ ਵਪਾਰੀ, ਲਗਭਗ ਦੁੱਧ ਕਿੰਨਾ ਕੁ ਕਹਿੰਦੇ ਹੁੰਦੇ ਸੀ? ਸੱਤ ਲੀਟਰ, ਅੱਠ ਲੀਟਰ, ਦਸ ਲੀਟਰ ਉਦੋਂ ਵੀਹ ਕੁ ਸਾਲ ਪਹਿਲਾਂ
ਹਾਂ, ਉਹ ਨਹੀਂ, ਵੀਹ ਕੁ ਸਾਲ ਪਹਿਲਾਂ ਵੀ ਬਾਰਾਂ ਤੇਰਾਂ ਦਿੰਦੀਆਂ ਤੀਆਂ, ਦਿੰਦੀਆਂ ਤੀਆਂ।
ਦਿੰਦੀਆਂ ਸੀ। ਅੱਛਾ ਅੱਛਾ ਅੱਛਾ।
ਹੁਣ ਤਾਂ ਦਿੰਦੀਆਂ ਨੇ ਪੂਰੇ ਜ਼ੋਰ ਨਾਲ।
ਹਾਂ।
ਉਦੋਂ ਇਹ ਆਮ ਸੇਵਾ ਨਾਲ ਹੀ ਦਿੰਦੀਆਂ ਤੀਆਂ।
ਅੱਛਾ, ਠੀਕ ਹੈ।
ਹਾਂ, ਆਮ ਸੇਵਾ ਨਾਲ, ਜਿਵੇਂ ਆਪਣੇ ਆਮ ਨੇ ਕੱਖ ਪਾਤੀ ਬਾਹਰ ਬਾਹਰ ਪਏ ਕੱਖ ਤਾਂ ਘਰੇ ਕਿਹੜੇ ਖਾਂਦੀਆਂ ਹੁੰਦੀਆਂ ਯਾਰ।
ਹਾਂ, ਖਾਂਦੀਆਂ ਹੁੰਦੀਆਂ, ਸਹੀ ਗੱਲ ਹੈ।
ਕੱਖ ਤਾਂ ਤੜਕੇ ਸਵੇਰੇ ਸਵੇਰੇ ਦੋ ਟੋਕਰਾ ਟੋਕਰਾ ਖਾਣਾ ਖਾਂਦੀਆਂ, ਸਾਰੀ ਰਾਤ ਬੈਠੀਆਂ ਰਹਿੰਦੀਆਂ।
ਹਾਂ, ਬਿਲਕੁਲ।
ਕੱਚੇ ਥਾਂ ਹੁੰਦੇ, ਕੋਈ ਪੱਖਾ ਨਹੀਂ ਸੀ ਹੁੰਦਾ, ਐਂ ਪੱਖੇ ਐਂ ਬੰਨ੍ਹਦੇ ਹੁੰਦੇ ਡੰਗਰ ਆਪਾਂ ਕਹੇ ਜੇ।
ਹਾਂ, ਠੀਕ ਹੈ। ਇਹ ਜਿਹੜਾ ਫੀਡ ਵਾਲਾ ਕੰਮ ਚੱਲਦਾ ਗਾ, ਉਦੋਂ ਫੀਡ ਵਗੈਰਾ ਹੁੰਦੀ ਜਿਵੇਂ ਕੰਪਨੀਆਂ ਦੀ ਵਰਤਦੇ ਹੁੰਦੇ?
ਨਹੀਂ ਨਹੀਂ ਨਹੀਂ, ਉਦੋਂ ਕੋਈ ਫੀਡ ਕੋਈ ਫੀਡ ਅਸੀਂ ਕੋਈ ਫੀਡ ਨਹੀਂ ਪਾਈ ਕਿਤੇ।
ਅੱਛਾ।
ਅਸੀਂ ਪਾਉਂਦੇ ਤੇ ਖਲ ਸਰੋਂ ਦੀ, ਸਰੋਂ ਦੀ ਖਲ ਪਾਉਂਦੇ ਹੁੰਦੇ।
ਖਲ ਸਰੋਂ ਦੀ, ਠੀਕ ਹੈ। ਅੱਛਾ, ਬੜੇਵਿਆਂ ਦੀ ਵੀ ਚੱਲਦੀ ਰਹੀ ਜਿਵੇਂ ਹਰਿਆਣੇ ਚ ਬੜੇਵੇਂ ਪਾਉਂਦੇ ਨੇ ਛੋਲੇ।
ਬੜੇਵੇਂ ਬੜੇ ਜਿਵੇਂ ਹਰਿਆਣੇ ਚ ਬੜੇ ਬੜੇਵਿਆਂ ਦੀ ਵੀ ਚੱਲਦੀ ਸੀ, ਬੜੇਵਿਆਂ ਦੀ ਤੇ ਅਸੀਂ ਦੁੱਧ ਪਾਉਂਦੇ ਹੁੰਦੇ।
ਅੱਛਾ।
ਅਸੀਂ ਧੂਰੀਓਂ ਰੋਜ਼ ਦੀ ਰੋਜ਼ ਉਨੀ ਖਲ ਲਿਆਉਂਦੇ ਸੀ, ਮਤਲਬ ਪੈਸੇ ਦੀ ਤੰਗੀ ਕਰਕੇ, ਪੈਸੇ ਦੀ ਤੰਗੀ ਕਰਕੇ।
ਹਾਂ, ਪੈਸੇ ਹੀ ਤੰਗੀ ਕਰਕੇ ਉਦੋਂ ਉਹ ਪਹਿਲਾਂ ਕਿਸੇ ਲਈ ਬਣਾਉਂਦੇ ਪੈਸੇ ਉਦੋਂ ਕੀ ਹੋ ਜਾਂਦੇ।
ਹਾਂ, ਕਿਸੇ ਲਈ ਨਾ ਹੁੰਦੇ, ਜਿੰਨੇ ਕੁ ਪੈਸੇ ਹੁੰਦੇ ਉਨੇ ਕੁ ਲਿਆਉਂਦੇ ਦੁੱਧ।
ਹਾਂ,
ਮੈਸਾਂ ਉਦੋਂ ਵੀ ਦਸ ਦਸ ਬਾਰਾਂ ਬਾਰਾਂ ਲੀਟਰ ਦਿੰਦੀਆਂ ਤੀਆਂ, ਦਿੰਦੀਆਂ ਤੀਆਂ।
ਦਿੰਦੀਆਂ ਤੀਆਂ, ਠੀਕ ਹੈ।
ਐਵੇਂ ਤਾਂ ਕਹਿੰਦੇ ਵੀ ਦਿੰਦੀਆਂ ਨਹੀਂ, ਦਿੰਦੀਆਂ ਤੀਆਂ।
ਹਾਂ ਹਾਂ, ਉਹੀ ਜਿਵੇਂ ਹੁਣ ਅੱਜ ਕੱਲ ਚੱਲਣ ਚੱਲਿਆ ਗਾ, ਅਗਲਾ ਕਹਿੰਦਾ ਜੀ ਪਹਿਲਾਂ ਤਾਂ ਸੱਤ ਅੱਠ ਲੀਟਰ ਦੁੱਧ ਹੁੰਦਾ, ਐ ਹੁੰਦਾ, ਹੁਣ ਹਰਿਆਣੇ ਵਾਲੀਆਂ ਆ ਗਈਆਂ, ਹੁਣ ਕਾਫੀ ਵੱਧ ਗਿਆ, ਐ ਵੱਧ ਗਿਆ।
ਹੂੰ ਨਹੀਂ ਨਹੀਂ, ਗਲਤ ਗੱਲ,
ਯਾਨੀ ਕਿ ਆਪਣੀ ਜਿਹੜੀ ਹੈਗੀ ਆ, ਆਪਾਂ ਨੇ ਆਪਦੇ ਦੁੱਧ ਆਪ ਹੀ ਘਟਾ ਲਏ, ਗਾਈਆਂ ਵਾਲਾ ਸਿਸਟਮ ਮੱਝਾਂ 'ਚ ਪਾ ਕੇ, ਜਿਵੇਂ ਬੰਨ ਕੇ ਰੱਖਣਾ ਇਹਨਾਂ ਨੂੰ ਤੇ ਉਹੇ ਜੀ ਖੁਰਾਕ ਦੇਣ ਲੱਗ ਗਏ ਹਨਾ, ਬਾਹਰ ਅੰਦਰ ਲੈ ਜਾਂਦੇ ਨਹੀਂ।
ਉਹੀ ਗੱਲ ਹੈ।
ਕਿਵੇਂ, ਕੀ ਖੁਰਾਕ ਸੀ ਤਾਂ?
ਇਹੀ ਖਲ ਪਾਉਂਦੇ ਮੈਸਾਂ ਨੂੰ, ਇਸੇ ਖਲ ਨਾਲ ਦੁੱਧ ਦਿੰਦੀਆਂ, ਬਾਹਰ ਫਿਰਦੀਆਂ ਤੀਆਂ, ਰਾਜੀ ਹੁੰਦੀਆਂ, ਖੁਸ਼ ਰਹਿੰਦੀਆਂ ਤੀਆਂ।
ਅੱਛਾ। ਪਾਉਂਦੇ, ਹਾਂ। ਓਕੇ।
ਹੁਣ ਇਹ ਖੁਸ਼ ਤਾਂ ਰਹਿੰਦੀਆਂ, ਕਿੱਲੇ ਤੇ ਬਣੀ ਖੁਸ਼ ਤਾਂ ਰਹਿਣਗੀਆਂ ਇਹ।
ਹੂੰ। ਸਾਰਾ ਦਿਨ ਇੱਥੇ ਹੀ ਰਹਿਣਾ ਇਹਨਾਂ ਨੇ।
ਸਾਰਾ ਦਿਨ ਇੱਥੇ ਇਸੇ ਕਿੱਲੇ ਤੇ ਰਹਿਣਾ, ਕਿੱਥੇ ਸੌ ਕੋਰ ਉਹੀ ਗਾਉਣੀ, ਇੱਥੋਂ ਹੱਥ ਨਹੀਂ ਰੜੇ ਖੁੱਲਦੀਆਂ, ਗੇੜੇ ਦੇ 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 ਹੱਥ ਨੂੰ ਘਰੇ ਆਉਣਾ।
ਹਾਂ। ਹਾਂ। ਘਰੇ ਆਉਣਾ, ਹਾਂ। ਆਪਣੇ ਵਾਲੀ ਗੱਲ ਆ ਤਾਂ ਜਿਵੇਂ ਆਪਾਂ ਸਾਰਾ ਦਿਨ ਇੱਕ ਤਾਂ ਮੰਜੇ ਤੇ ਪਿਆ, ਬੈੱਡ ਤੇ ਪਿਆਂਗੇ, ਕਿੱਥੇ ਆਪਾਂ ਦੂਰ ਕਿਤੇ ਜਾ ਕੇ ਆਉਣਾ, ਸੈਰ ਕਰਕੇ ਆਉਣੀ, ਟਹਿਲ ਕੇ ਦੇਖਣਾ ਹਨਾ, ਕਿਤੇ ਮਨ ਉਹੀ ਸੰਤੁਸ਼ਟ ਰਹਿੰਦਾ ਸਾਰਾ ਦਿਨ ਹਨਾ।
ਆਪਣੇ ਵਾਲੀ ਗੱਲ ਹੈ। ਹਾਂ ਹਾਂ ਹਾਂ, ਉਹ ਫਰ ਉਹ ਫਰਕ ਹੈ। ਹਾਂ, ਜਿਹੜੀ ਆਪਾਂ ਹਰਿਆਣੇ ਦੀਆਂ ਮੈਸਾਂ ਦੀ ਗੱਲ ਕਰਦੇ ਹਾਂ, ਹਰਿਆਣੇ 'ਚ ਮੈਂ ਗਿਆ ਸੀ, ਹਰਿਆਣੇ ਦੇ ਵਿੱਚ ਅਜੇ ਲੋਕ ਬਾਹਰ ਮੈਸਾਂ ਛੱਡਦੇ ਨੇ,
ਹੂੰ। ਅੱਛਾ। ਬਾਹਰ ਛੱਡਦੇ ਨੇ, ਹਾਂ, ਟੋਭਿਆਂ 'ਚ ਵੀ ਹੁੰਦੀਆਂ ਨੇ।
ਟੋਭਿਆਂ ਛੱਡਦੇ ਨੇ। ਟੋਭਿਆਂ 'ਚ ਕੀ ਛੱਡਦੇ ਨੇ?
ਹਾਂ।
ਮੈਂ ਦੇਖਿਆ ਟੋਭੇ ਦੇ ਵਿੱਚ ਜਿਵੇਂ ਆਪਣੇ ਤੇ ਇੱਥੇ ਡੰਗਰ ਹੁੰਦੇ, ਉਹ 'ਚ ਗੰਦਾ ਪਾਣੀ ਕੋਈ ਨਹੀਂ ਪੈਂਦਾ ਪਿੰਡ ਦਾ, ਉਹਦੇ ਵਿੱਚ ਮੈਸਾਂ ਮੈਸਾਂ ਸਪੈਸ਼ਲ ਮੈਸਾਂ ਹੁੰਦੀਆਂ, ਸਪੈਸ਼ਲ ਮੈਸਾਂ ਕਰਕੇ ਆਪੀ ਮੈਸਾਂ ਦਾ ਰੰਗ ਹੁੰਦਾ ਯਾਰ, ਆਪੀ ਚਿਹਰਾ ਖੁਸ਼ ਰਹਿਣਾ ਹੈ।
ਹਾਂ। ਨਾ ਨਾ। ਹਾਂ, ਮੈਸਾਂ ਵਾਸਤੇ ਸਪੈਸ਼ਲ ਸੀ ਉਹਦੇ ਟੋਭੇ ਹਨਾ। ਹਾਂ। ਹਾਂ। ਆਪ ਹਾਂ, ਆਪ ਹੀ ਫਿਰ ਉਹੀ ਆ ਤਾਂ ਫਿਰ ਉਦੋਂ ਹੁਣ ਮ- ਮੱਝਾਂ ਉਧਰ ਖੁੱਲੀਆਂ ਰਹਿੰਦੀਆਂ ਨੇ ਹਰਿਆਣੇ 'ਚ, ਅੱਜ ਵੀ ਕੱਚੇ ਕਿੱਲੇ ਤੇ ਬੰਨ੍ਹਦੇ ਨੇ, ਅੱਜ ਵੀ ਟੋਭਿਆਂ 'ਚ ਲਿਆਂਦੇ ਨੇ ਉਹੀ ਖੁਰਾਕ।
ਉਹੀ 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 ਗੱਲ ਆ ਗਈ।
ਹੁਣ ਉਹੀ ਪੁਰਾਣੇ ਸਮੇਂ 'ਚ ਜਿਹੜੇ ਆਪਾਂ ਵੜੇਵੇਂ ਪਾਉਂਦੇ ਹੁੰਦੇ, ਛੋਲੇ ਪਾਉਂਦੇ ਹੁੰਦੇ, ਸਰੋਂ ਦੀ ਖਲ ਪਾਉਂਦੇ ਹੁੰਦੇ, ਉਹ ਅੱਜ ਕੱਲ ਉਹ ਪਾਉਂਦੇ ਨੇ।
ਹੂੰ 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 ਹੂੰ
ਆਪਾਂ ਗਾਈਆਂ ਵਾਲੀ, ਅਮਰੀਕਨ ਗਾਵਾਂ ਵਾਲੀ ਫੀਡ ਸਟਾਰਟ ਕਰਤੀ ਇੱਧਰ ਪਾਉਣੀ, ਆਪਾਂ ਆਪੀ ਪਿੱਛੇ ਹੋ ਗਏ।
ਹਾਂ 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 ਆਪੇ ਪਿੱਛੇ ਹੋ ਗਏ।
ਹਾਂ, ਮੱਝਾਂ ਨੂੰ ਮੱਝਾਂ ਵਾਲੀ ਖੁਰਾਕ ਨਹੀਂ ਦਿੱਤੀ ਆਪਾਂ ਨੇ ਅਸਲੀ।
ਇਹ ਜਦੋਂ ਮੈਂ ਸੂੰਦੀ ਨਾ, ਮੇਰੇ ਯਾਦ ਹੈ, ਮੇਰਾ ਬਾਪ ਲੈ ਕੇ ਹੁੰਦਾ, ਅਸੀਂ ਮੈਂ ਇਸ ਨੂੰ ਛੋਲੇ ਬੱਕਰੀਆਂ ਧਰਦੇ ਰਿੰਨਣੀਆਂ।
ਅੱਛਾ। ਅੱਛਾ।
ਜਦੋਂ ਮੈਂ ਸੂ ਪੈਂਦੀ ਨਾ, ਘੱਟੋ ਘੱਟ ਅਸੀਂ ਮਣ ਮਣ ਤਾਂ ਛੋਲੇ ਚਾਰ ਦਿੰਦੇ ਸੀ।
ਹਾਂ।
ਮੈਂ ਇੱਕ ਮੈਂਸ ਨੂੰ ਜਦੋਂ ਸੂੰਦੀ, ਬੱਕਰੀਆਂ ਕੁੱਟ ਕੇ ਨਾ, ਤੂੜੀ ਪਾ ਕੇ ਉਖਲੀ ਚ ਕੁੱਟ ਕੇ ਬੱਕਰੀਆਂ, ਫੇਰ ਮੈਂ ਇਸ ਨੂੰ ਚਾਰਦੇ, ਫੇਰ ਮੈਂ ਇਸ ਨੂੰ ਚਾਰਦੇ ਤੇ ਮੈਂ ਇਸ ਆਪੇ ਗੱਭਣ ਛੇਤੀ ਹੋਣਾ ਸੀ, ਦੁੱਧ ਵੀ ਬਥੇਰਾ ਦੇਣਾ ਸੀ ਉਹਨੇ।
ਅੱਛਾ। ਹਾਂ। ਦੇਖ ਲਾ ਹੈਂ। ਆਪੇ ਗੱਭਣ ਸੀ, ਹਾਂ, ਆਪੇ ਦੁੱਧ ਸੀ, ਹਾਂ।
ਜਦੋਂ ਉਹਦੇ ਹੱਡਾਂ 'ਚ ਕਮਜ਼ੋਰੀ, ਹੱਡ ਹੱਡ ਕਾਮਯਾਬ ਨਹੀਂ, ਆਪੇ ਯਾਰ ਆਪਣੇ ਵਾਲੀ ਗੱਲ ਹੀ ਹੈ ਯਾਰ।
ਹਾਂ। ਆਪਣੇ ਵਾਲੀ ਗੱਲ ਹੀ ਆ, ਜਿਹੇ ਜੀ ਖੁਰਾਕ ਉਹੇ ਜਿਹਾ ਸਰੀਰ।
ਹਾਂ, ਜਿਵੇਂ ਬਸ ਉਹ ਜਿਹਾ ਸਰੀਰ ਹੈ, ਉਹ ਜਿਹਾ ਹੋਣਾ ਹੀ ਹੈ ਨਾ ਇਹ।
ਹਾਂ, ਸਹੀ ਗੱਲ ਹੈ, ਆਪੇ ਹੀ ਹੋਣਾ ਉਹੇ ਜਿਹਾ।
ਹਾਂ, ਬਾਕੀ ਇੱਕ ਪ੍ਰੈਕਟਿਸ ਦੀ ਹਰ ਰੋਜ਼ ਬਾਹਰ ਫਿਰਦੀਆਂ ਤੀਆਂ, ਸਵੇਰੇ ਖੋਲ ਲੈਣੀਆਂ ਪਹਿਲਾਂ ਟੋਭੇ, ਤੜਕੇ ਅੱਠ ਵਜੇ ਖੋਲੀਆਂ ਹੋਈਆਂ, ਰਾਤ ਨੂੰ ਅੱਠ ਨੇ ਚਾਰ ਵਜੇ ਘਰੇ ਵੜਦੀਆਂ।
ਹਾਂ। ਹਾਂ। ਹੂੰ। ਵੜਦੀਆਂ, ਸਹੀ ਗੱਲ ਹੈ। ਆ ਜਿਵੇਂ ਹੁਣ ਗੁੱਜਰ ਲੈ ਕੇ ਜਾਂਦੇ ਹੁੰਦੇ ਨੇ ਇਹ ਨਾ, ਮੈਂ ਕਈ ਵਾਰ ਮੱ- ਗੁੱਜਰਾਂ ਦੀਆਂ ਮੱਝਾਂ ਦੇਖੀਆਂ ਨੇ, ਜਾਂਦੀਆਂ ਹੁੰਦੀਆਂ ਨੇ, ਦੇਖ ਕੇ ਐਂ ਲੱਗੂ ਯਾਰ ਆਹ ਤਾਂ ਬਹੁਤ ਤਕੜੀ ਮੱਝ ਆ ਗਈ, ਆਹ ਤਾਂ ਬਹੁਤ ਇੰਨੇ ਲੀਟਰ ਦੁੱਧ ਹੁਆ ਐ।
ਦੇਖ ਲੈ ਫੇਰ ਆ ਗੁੱਜਰ। ਹਾਂ, ਹੂੰ ਹੂੰ ਹੂੰ
ਉਹ ਉਹੀ ਆ ਨਾ, ਬਾਹਰ ਅੰਦਰ ਲਿਜਾਂਦੇ ਨੇ, ਨਾ ਤਾਂ ਉਹਨਾਂ ਦਾ ਕੋਈ ਖਰਚਾ ਹੈਗਾ, ਨਾ ਉਹਨਾਂ ਨੇ ਕੁਝ ਪਾਉਣਾ ਹੈ, ਬਾਹਰ ਅੰਦਰ ਹੀ ਰੱਜ ਲੈਣਾ ਉਹਨਾਂ ਨੇ, ਮੁਨਾਫਾ ਹੀ ਆ ਸਾਰਾ ਜਿੰਨਾ ਦੁੱਧ ਪਾਉਣਾ ਉਹਨਾਂ ਨੇ।
ਹਾਂ, ਕੁਛ ਨਹੀਂ, ਉਹਨਾਂ ਦਾ ਫ੍ਰੀ ਹੈ, ਫ੍ਰੀ ਮੁਨਾਫਾ ਹੀ ਹੈ ਜੋ, ਕੁਛ ਨਹੀਂ ਪਾਉਣਾ ਉਹਨਾਂ ਨੇ।
ਹਾਂ। ਅੱਛਾ।
ਅਸੀਂ ਤਾਂ ਛੋਲੇ ਪਾਉਂਦੇ ਰਹੇ ਯਾਰ, ਮੇਰੇ ਮੈਨੂੰ ਪਤਾ ਹੈ, ਮੈਂ ਆਪ ਛੋਲੇ ਪਾਉਂਦਾ ਰਿਹਾ।
ਅੱਛਾ।
ਮੇਰੀ ਮਾਂ ਬੱਕਰੀਆਂ ਕੁੱਟਦੀ ਛੋਲਿਆਂ ਦੇ ਦਾਲ ਧਰ ਲੈਂਦੇ ਕਿ ਕਾਹਦੀ ਦਾਲ ਹੈ? ਛੋਲਿਆਂ ਦਾ ਪਾਣੀ, ਉਹ ਰੋਜ਼ ਹੀ ਛੋਲਿਆਂ ਦਾ ਪਾਣੀ, ਰੋਜ਼ ਹੀ ਛੋਲਿਆਂ ਦਾ ਪਾਣੀ।
ਛੋਲਿਆਂ ਦਾ ਪਾਣੀ। ਅੱਛਾ।
ਜਾਣੀ ਇਹ ਤੇ ਵੀ ਕਲੇਸ਼ ਹੁੰਦਾ ਹੁੰਦਾ ਜਦੋਂ ਬੁੜੀਆਂ ਨੂੰ ਤੇ ਇਹ ਹੁੰਦਾ ਵੀ ਜਦੋਂ ਆਪਣੇ ਘਰੇ ਬੱਕਰੀਆਂ ਧਰੀਆਂ ਨੇ, ਮੈਂ ਇਸ ਨੂੰ ਪਾਉਂਦੇ ਆ ਵੀ ਇਹਦੀ ਦਾਲ ਬਣਾ ਲਓ, ਛੋਲਿਆਂ ਦੇ ਪਾਣੀ ਦੀ।
ਕਲੇਸ਼ ਹੁੰਦਾ ਹੁੰਦਾ ਫੇਰ। ਪਾਉਣੇ ਆ, ਹਾਂ। ਦਾਲ ਬਣਾ ਲਓ, ਹਾਂ। ਉਹ ਦੋਹੇ ਪਾਸੇ ਕੰਮ ਆ ਗਈਆਂ ਵੀ, ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਦੋਵੇਂ ਪਾਸੇ ਕੰਮ ਆ ਜਾਂਦਾ ਸੀ, ਛੋਲਿਆਂ ਦਾ ਪਾਣੀ ਹੁਣ ਤੂੰ ਛੋਲਿਆਂ, ਅੱਜ ਕੱਲ੍ਹ ਛੋਲਿਆਂ ਦਾ ਪਾਣੀ ਲੋਕ ਮੁੱਲ ਦਾ ਪੀਂਦੇ ਨੇ ਸ਼ਹਿਰਾਂ 'ਚ।
ਹਾਂ। ਮੁੱਲ ਦਾ, ਹਾਂ, ਵੀਹ ਵੀਹ ਚਾਲੀ ਚਾਲੀ ਰੁਪਈਆਂ ਦਾ ਗਲਾਸ, ਪੰਜਾਹ ਪੰਜਾਹ ਦਾ ਗਲਾਸ।
ਨਾਲੇ ਨਾਲੇ ਉਹ ਛੋਲਿਆਂ ਦਾ ਪਾਣੀ ਨਹੀਂ, ਜਿਹੜਾ ਉਹ ਛੋਲਿਆਂ ਦਾ ਪਾਣੀ ਹੁੰਦਾ ਨਾ, ਤਿੰਨ ਕਿੱਲੇ ਦਾ ਹੁੰਦੇ ਛੋਲੇ ਰਿੱਝਣੇ ਧਰਦੇ ਨੇ, ਤੌੜੀ ਤੌੜੀ 'ਚ ਧਰਦੀਆਂ ਹੁੰਦੀਆਂ ਆ, ਆਪਣੇ ਪਤੀਲਿਆਂ 'ਚ ਨਹੀਂ ਧਰਦੀਆਂ, ਤੌੜੀ ਦੇ ਵਿੱਚ ਅੱਗ ਪਾ ਕੇ ਨਾ, ਭੰਨ ਕੇ ਪਾਥੀਆਂ ਪਾ ਕੇ ਇਹਦੇ 'ਚ ਦੁੱਧ ਕਾੜਦੇ ਹੁੰਦੇ ਆ ਦੁੱਧ।
ਹੂੰ। ਅੱਛਾ। ਅੱਛਾ। ਹਾਂ। ਅੱਛਾ। ਹੂੰ। ਜਿਵੇਂ ਆਪਾਂ ਜਵਾਕਾਂ ਨੂੰ ਦਿੰਦੇ ਆ ਡਾਈਟ ਆਪਦੇ ਨੂੰ, ਹਨਾ।
ਹਾਂ ਹਾਂ, ਕਾੜ ਕੇ ਰਿੰਨ ਕੇ ਜਦੋਂ ਐਨ ਪਾਣੀ ਥੋੜਾ ਰਹਿੰਦਾ, ਉਹ ਸਾਰਾ ਅਸਰ ਪਾਣੀ 'ਚ ਹੁੰਦਾ, ਛੋਲਿਆਂ 'ਚ ਵੀ ਹੁੰਦਾ, ਪਾਣੀ 'ਚ।
ਹਾਂ। ਪਾਣੀ 'ਚ ਹੁੰਦਾ, ਹਾਂ। ਆ ਹੱਥ ਨੇ ਹੁਣ ਜਿਵੇਂ ਕਹਿ ਦਨੇ ਆਪਾਂ ਵੀ ਹੱਥ ਨੇ ਕੋਈ ਚੀਜ਼ ਲੈਣੀ ਆ, ਖਾਸ ਖਾਸ ਹੋ ਗਈ, ਹੋਰ ਹੋ ਗਈ, ਹੱਥ ਨੇ ਭਿਉਂ ਕੇ ਧਰ ਦੋ, ਸਵੇਰੇ ਪੀ ਲਓ, ਉਹ ਬਸ ਵੀ ਅਰਕ ਆ ਗਿਆ ਉਹਦੇ ਚ ਉਹਦਾ।
ਹਾਂ, ਅਰਕ ਉਹਦਾ ਅਰਕ ਆ ਗਿਆ, ਉਹ ਗੱਲ ਸੀ।
ਹਾਂ, ਸਹੀ ਗੱਲ ਆ। ਉਹੀ ਬੱਕਲੀਆਂ ਵੀ ਬਾਅਦ ਚ ਖਾ ਲੈਣੀਆਂ, ਪਾਣੀ ਵੀ ਪਿਆ ਦੇਣਾ, ਹਨਾ।
ਬੱਕਰੀਆਂ ਮਖਿਆ ਇੱਥੇ ਕੌਲੀਆਂ ਭਰ ਭਰ ਖਾਂਦੇ ਸੀ, ਭੂਰੋ ਧੀਰੋ ਅਸੀਂ ਕੌਲੀਆਂ ਭਰ, ਮੈਂ ਮੈਂ ਆਪ ਖਾਂਦਾ ਰਿਹਾ ਯਾਰ।
ਫੇਰ ਫੇਰ ਇੱਕ ਤਾਂ ਇਹ ਅਮਰੀਕਨ ਗਾਵਾਂ ਜਿਹੜੀਆਂ ਆਈਆਂ ਨੇ ਉਰੇ, ਅਮਰੀਕਨ ਗਾਵਾਂ ਕਦੋਂ ਕੁ ਸਟਾਰਟ ਹੋਇਆ? ਪਹਿਲਾਂ ਤਾਂ ਮੈਨੂੰ ਲੱਗਦਾ ਵੀ ਮੱਝਾਂ ਹੁੰਦੀਆਂ ਜਾਂ ਸਾਹੀਵਾਲ ਹੋ ਗਈ, ਜਰਸੀ ਹੋ ਗਈ, ਹਨਾ।
ਨਹੀਂ ਨਹੀਂ ਨਹੀਂ, ਪਹਿਲਾਂ ਕੋਈ ਸ਼ਾਹੀ ਵਾਲੀ ਨਹੀਂ, ਪਹਿਲਾਂ ਪਹਿਲਾਂ ਦਾ ਜਾਨਵਰ ਜਾਂ ਮੱਝਾਂ ਹੁੰਦੀਆਂ ਜਾਂ ਆਪਣੀਆਂ ਦੇਸੀ ਗਾਈਆਂ, ਦੇਸੀ ਗਾਈਆਂ ਹੁੰਦੀਆਂ, ਚਿੱਟੇ ਰੰਗ ਦੀਆਂ ਗਾਈਆਂ, ਜਾਂ ਚਿੱਟੇ ਰੰਗ ਦੀ ਜਾਂ ਗੋਰੀ ਗਾਂ, ਗੋਰੇ ਰੰਗ ਵੀ, ਗੋਰਾ ਗੋਰਾ ਵੱਧ ਨਹੀਂ ਕਹਿੰਦੇ, ਗੋਰੀਆਂ ਗਾਈਆਂ ਜਾਂ ਗੋਰੇ ਰੰਗ ਦੀਆਂ ਹੁੰਦੀਆਂ, ਲਾਲ, ਮਤਲਬ ਉਹ ਹੁੰਦੀਆਂ ਦੇਸੀ ਹੁੰਦੀਆਂ, ਦੇਸੀ ਐਡੀ ਦੇ ਢੁੱਠਾਂ ਵਾਲੀਆਂ।
ਪਹਿਲਾਂ ਪਹਿਲਾਂ ਜਾਨਵਰ ਕਿਹੜੇ ਹੁੰਦੇ ਜਿਹਦੇ ਦੁੱਧ ਪੀਂਦੇ ਹੁੰਦੇ ਜਿਨ੍ਹਾਂ ਦਾ ਲੋਕ? ਅੱਛਾ, ਚਿੱਟੇ ਰੰਗ ਦੀ ਗਾਂ ਹੁੰਦੀ ਸੀ। ਅੱਛਾ। ਅੱਛਾ। ਹਾਂ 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 ਹਾਂ। ਉਹ ਅੱਛਾ। ਹੁੰਦੀਆਂ ਦੇਸੀ, ਠੀਕ ਹੈ। ਓਕੇ।
ਹਾਂ, ਬਾਕੀ ਰੰਗ ਚਾਹੇ ਲਾਲ ਹੋ ਗਿਆ ਚਾਹੇ ਕਾਲਾ ਹੋ ਗਿਆ, ਇਹ ਕਾਲੇ ਪੀਲੇ ਰੰਗ ਵੀ ਹੋ ਜਾਂਦੇ ਹੁੰਦੇ ਜਦੋਂ ਆਪੇ ਕੁਦਰਤੀ ਹੁੰਦੇ ਹੁੰਦੇ ਸੀ ਉਦੋਂ, ਉਦੋਂ ਕਿਹੜਾ ਟੀਕੇ ਭਰਾਉਂਦੇ ਤੇ ਟੱਠਿਆਂ ਦੇ ਪਿਲਾਉਂਦੇ ਯਾਰ।
ਹੂੰ। ਹਾਂ ਹਾਂ, ਕੁਦਰਤੀ ਹੋ ਜਾਂਦੇ। ਸਹੀ ਗੱਲ, ਸਹੀ ਗੱਲ। ਉਹ ਆਪਣੇ ਪਿੰਡ, ਉਹ ਤਾਂ ਸਾਡੀ ਸੁਰਤ ਦੀ ਗੱਲ ਆ ਗਈ, ਜਦੋਂ ਪਿੰਡ 'ਚ ਸਰਕਾਰੀ ਆਹ ਢੱਠਾ ਛੱਡਿਆ ਹੁੰਦਾ।
ਹਾਂ ਹਾਂ ਹਾਂ, ਢੱਠੇ ਆ ਕੱਲ ਪਰਸੋਂ ਤਾਂ ਫਿਰਦਾ ਦੇਖਦਾ ਨਹੀਂ ਇਹ ਕਿੱਡੇ ਕਿੱਡੇ ਕਿਸਾਨ ਕਿੰਨੇ ਭਾਰੀ ਦੇ ਰੱਜ ਮਾਰੀ ਤੋਂ ਹੁੰਦੇ ਅਗਲੇ।
ਹਾਂ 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 ਹਾਂ। ਕਿੰਨੇ ਕਿੰਨੇ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਦੇਸੀ ਗਾਵਾਂ ਹੁੰਦੀਆਂ, ਤੂੰ ਹੁਣ ਵਗ ਜਾ ਰਣੀ ਕੇ ਵਗ ਜਾ ਤੂੰ, ਦੇਸੀ ਗਾਵਾਂ ਜੇ ਹੈਗੀਆਂ ਉਹ, ਇਹ ਉਧਰੋਂ ਲੈ ਕੇ ਆਏ।
ਹਾਂ ਹਾਂ, ਹੈਗੀਆਂ ਨੇ, ਸਹੀ ਗੱਲ ਹੈ। ਇਹ ਹਰਿਆਣੇ ਦਾ ਤਾਂ ਤਾਂ ਹੀ ਫਰਕ ਰਹਿ ਗਿਆ। ਹਰਿਆਣੇ 'ਚ ਕਹਿੰਦੇ ਜਿਵੇਂ ਅੱਗੇ ਸਰਕਾਰੀ ਸਾਹਣ ਹਰੇਕ ਪਿੰਡ ਨੂੰ ਦਿੱਤਾ ਹੁੰਦਾ ਸੀ, ਉੱਥੇ ਅੱਜ ਵੀ ਜਿਹੜੇ ਸਰਕਾਰੀ ਸਾਹਣ ਨੇ, ਉੱਥੇ ਦੀ ਜਿਹੜੀ ਹੈਗੀ ਐਗਰੀਕਲਚਰ ਯੂਨੀਵਰਸਿਟੀ, ਉਹਨਾਂ ਵੱਲੋਂ ਵਧੀਆ ਤੋਂ ਵਧੀਆ ਸਾਹਣ ਰੱਖੇ ਹੋਏ ਨੇਗੇ, ਤਾਂ ਲੋਕਾਂ ਲਵੇ ਬਰੀਡ ਚੰਗੀ ਹੈ ਵੀ।
ਹੂੰ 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 ਇਹ ਸਾਨ ਹੁਣ ਆਪਣੇ ਜੇ ਭਰਦੇ ਨੇ ਹਜ਼ਾਰ ਹਜ਼ਾਰ ਰੁਪਈਆ ਟੀਕਾ ਭਰਦੇ, ਕਿਹੜੇ ਸਾਨ ਦਾ ਵੀ ਉਹ ਹਰਿਆਣੇ ਵਾਲੇ ਫਲਾਣੇ ਸਾਨ ਦਾ, ਉਹ ਕਿਹੜਾ ਟੀ ਨਹੀਂ ਨਹੀਂ ਪੰਜਾਬ ਵਾਲੇ ਜਿਹੜੇ ਹਰਿਆਣੇ ਵਾਲੇ ਦਾ, ਹਰਿਆਣੇ ਵਾਲੇ ਦਾ ਵੱਜੂ, ਹਰਿਆਣੇ ਵਾਲੇ ਫਲ ਹਾਂ ਫਲਾਣੇ ਦਾ ਆ ਗਿਆ, ਢਿਗੜੇ ਦਾ ਆ ਗਿਆ, ਜਿਹੜੀ ਹਰਿਆਣੇ ਦੇ ਨੇ ਉਹ ਹਰਿਆਣੇ ਦੇ ਲੋਕਾਂ ਦੀ ਪ੍ਰਵਾਸਤੀ ਜ਼ਿਆਦੇ ਆ ਡੰਗਰਾਂ, ਬਾਕੀ ਡੰਗਰ ਬਾਹਰ ਫਿਰਦੇ ਨੇ, ਉਧਰ ਖਾਣਾ ਦਾਣਾ ਬਾਹਰਲਾ ਬਹੁਤ ਹੈ, ਸਮਝਦਾ?
ਹਾਂ, ਕੋਈ ਅੱਜ ਤੱਕ ਐਂ ਤਾਂ ਹੈ ਨੀ ਵੀ ਪੰਜਾਬ ਵਾਲੇ ਫਲਾਣੇ ਸਾਹਣ ਦਾ ਟੀਕਾ ਭਰਦੇ ਆ, ਪੰਜਾਬ 'ਚ ਤਾਂ ਹੈ ਹੀ ਨਹੀਂ। ਹਰਿਆਣੇ ਵਾਲੇ ਦਾ ਅਰਜਨ ਕੁੰਗੜ ਦਾ ਆ ਗਿਆ, ਐਮ ਉਨੱਤੀ ਆ ਗਿਆ, ਫਲਾਨਾ ਆ ਗਿਆ। ਹਾਂ, ਹਰਿਆਣੇ ਦੇ ਜ਼ਿਆਦੇ ਆ, ਹਾਂ ਇਹ ਤਾਂ ਹੈ। ਹਾਂ, ਆਪਣਾ ਜਿਹੜਾ ਪੁਰਾਣਾ ਕਲਚਰ ਆ ਉਹ ਉਧਰ ਹੈਗਾ, ਜਾਨੀ ਕਿ ਆਪਣੇ ਵਾਂਗੂ ਫਾਰਵਰਡ ਨਹੀਂ ਹੋਏ ਉਹ, ਜਿਹੜਾ ਆਪਾਂ ਜਿਹੜਾ
ਜਿਹੜਾ ਆਪਣਾ ਪੁਰਾ ਜਿਹੜਾ ਜਿਹੜਾ ਆਪਣਾ ਪੁਰਾਣਾ ਸੀ ਅੱਗੇ, ਹੁਣ ਉਹ ਉਧਰ ਉਹ ਹੁਣ ਵੀ ਹੈ
ਹੁਣ ਤੂੰ ਹੋਰ ਦੇਖਦਾ ਹੈ, ਜਿਵੇਂ ਉਧਰ ਆਪਣੀਆਂ ਹੁਣ ਪੁਰਾਣੀਆਂ ਖੁਰਾਕਾਂ ਸੀ, ਉਹ ਖੁਰਾਕਾਂ ਹੁਣ ਉਧਰ ਨੇ।
ਉਧਰ ਨੇ।
ਐਂ ਦੇਖੋ, ਕੋਈ ਮੱਲ ਬਣਦਾਗਾ, ਕੋਈ ਹੋਰ ਬਣਦਾਗਾ, ਆ ਜਿਵੇਂ ਕੁਸ਼ਤੀ ਪਹਿਲਵਾਨੀ ਹੋਰ, ਉਧਰਲੇ ਭਲਵਾਨ ਜ਼ਿਆਦੇ ਬਣਦੇ ਨੇ, ਹਰਿਆਣੇ ਦੇ ਹੁੰਦੇ ਨੇ ਖਿਡਾਰੀ ਵੱਧ ਹਰਿਆਣੇ ਦੇ ਬਣਨ ਲੱਗੇ।
ਹੂੰ ਹੂੰ ਹਰਿਆਣੇ ਦੇ, ਹਰਿਆਣੇ ਦੇ ਬਣਦੇ ਨੇ ਜ਼ਿਆਦਾ ਖਿਡਾਰੀ, ਖਿਡਾਰੀ ਹਰਿਆਣੇ ਦੇ।
ਅੱਗੇ ਪੰਜਾਬ ਦੇ ਕਿੰਨੇ ਹੁੰਦੇ ਖਿਡਾਰੀ?
ਮੇਰੀ ਸੁਰਤ 'ਚ ਮੇਰੀ ਪੱਚੀ ਸਾਲ ਦੀ ਉਮਰ ਹੋਊ, ਪੱਚੀ ਦੀ, ਹਾਂ ਪੱਚੀ ਅਠਾਈ ਸਾਲ ਦੀ ਉਮਰ ਸੀ।
ਹਾਂ।
ਹਰਿਆਣੇ ਦਾ ਤੇ ਇੱਥੇ ਕੱਕੜਾ ਹਰਿਆਣੇ ਦਾ ਤੇ ਪੰਜਾਬ ਦਾ ਮੈਚ ਹੋਇਆ ਸੀ।
ਅੱਛਾ।
ਕਬੱਡੀ ਦਾ, ਪੰਜਾਬ ਦਾ।
ਹਰਿਆਣੇ ਦਾ ਤੇ ਪੰਜਾਬ ਦਾ। ਅੱਛਾ।
ਉਹਦਾ ਹਰਿਆਣੇ ਦੀ ਟੀਮ ਤੇ ਤੇ ਹਰਿਆਣੇ ਦੀ ਤੇ ਪੰਜਾਬ ਦੀ, ਜਾਣੀ ਹਰਿ ਇੱਥੇ ਹਰਿਆਣੇ ਦੇ ਗਏ ਤਾਂ ਹਾਰ, ਜਾਣੀ ਇੱਥੇ ਪੰਜਾਬ ਦਾ ਪੱਖਬਾਜੀ ਜ਼ਿਆਦੇ ਸੀ।
ਅੱਛਾ। ਹਾਂ। ਹੂੰ।
ਪਾਣੀ ਜਿਹੇ ਜਿਹੇ ਹਰਿਆਣੇ ਦੇ ਮੁੰਡੇ ਤੇ ਆਪਣੇ ਪੰਜਾਬ ਦੇ ਮੁੰਡੇ ਨਹੀਂ ਤੇ ਉਹ।
ਨਹੀਂ ਤੇ ਉਹ, ਹਾਂ ਸਹੀ ਗੱਲ ਹੈ।
ਅਸੀਂ ਆਪ ਦੋ ਦਿਨ ਲਾਸਟ ਟਾਈਮ ਹੁੰਦਾ ਨਾ ਓਪਨ ਕਬੱਡੀ, ਉਹ ਕਬੱਡੀ ਹੋਈ ਸੀ ਇੱਕ ਦਿਨ, ਅੱਧਾ ਘੰਟਾ ਮੈਚ ਚੱਲਿਆ ਸੀ ਉਹ।
ਹੂੰ। ਹਾਂ। ਫੇਰ ਚੱਲਿਆ ਸੀ, ਸਹੀ ਗੱਲ ਹੈ।
ਹਾਂ, ਮੁੰਡੇ ਮੁੰਡੇ ਦੇਖਣ ਨੂੰ ਪਤਲੇ ਪਾਏ ਪਰ ਸਰੀਆਂ ਵਰਗੇ, ਉਹਨਾਂ ਦੇ ਸਰੀਰ ਚ ਐ ਥੋੜੀ ਜਿਹੀ ਉਂਗਲ ਖੋਹ ਜੂ ਸਾਰੀ, ਇੰਨੇ ਸਰੀਰ ਪਾਏ।
ਸਹੀ ਗੱਲ ਹੈ। ਵੀ ਉਂਗਲ ਖੋਹ ਜੂ, ਸਹੀ ਗੱਲ।
ਡੰਗਰ ਵੀ ਇਹੀ ਹਾਲ ਹੈ ਉਹਨਾਂ ਦਾ, ਇਹੀ ਹਾਲ ਡੰਗਰਾਂ ਦਾ ਉਹਨਾਂ ਦਾ।
ਇਹੀ ਹਾਲ ਆ, ਹਾਂ। ਮੈਂ ਕਹਿੰਦਾ ਜਦੋਂ ਅਸੀਂ ਲੈਣ ਜਾਂਦੇ ਆ ਡੰਗਰ ਡੁੰਗਰ ਉਧਰ ਤੇ ਕਿਸੇ ਦੇ ਘਰੇ ਗਾਈ ਜਾਂ ਹੋਰ ਮਿਲਦੀ ਨਹੀਂ, ਹਰੇਕ ਦੇ ਘਰੇ ਮੱਝ, ਹਰੇਕ ਦੇ ਘਰੇ ਮੱਝ।
ਹਰੇਕ ਦੇ ਹਰੇਕ
ਹੁਣ ਮੱਝ ਦਾ ਇੰਨਾ ਗਾੜਾ ਦੁੱਧ ਆ, ਸੱਤ ਸੱਤ ਜ਼ੀਰੋ ਅੱਠ ਅੱਠ ਜ਼ੀਰੋ ਫੈਟ ਹੈ, ਆਪ ਹੀ ਹੁਣ ਤਕੜੇ ਹੋਣਾ ਹਨਾ, ਤੜਕ ਸ਼ੁਰੂ ਤੋਂ ਦੁੱਧ ਇੰਨਾ ਵਧੀਆ ਪੀਣਾ ਜਦੋਂ।
ਉਹ ਯਾਰ ਆਪ ਹੀ ਤਕੜੇ ਹੋਣੇ ਯਾਰ। ਤੇ ਸ਼ੁਰੂ ਤੋਂ ਦੁੱਧ ਜੰਮਣ ਤੋਂ ਲੱਗ ਕਟਰੂ ਨੂੰ ਅਸਲੀ ਖੁਰਾਕ ਹੈ, ਅਸਲੀ ਖੁਰਾਕ ਹੈ ਨਾ, ਉਹਦੇ ਸੂਣ ਤੇ ਵੀ ਉਹੀ ਖੁਰਾਕ, ਫਿਰ ਦੁੱਧ ਕਿਉਂ ਨਹੀਂ ਹੋਊਗਾ?
ਹਾਂ, ਉਹੀ ਖੁਰਾਕ ਆ। ਆਪਣੇ ਨਾ ਤਾਂ ਇਹ ਚੱਕਰ ਕੀ ਹੈ, ਜਿਵੇਂ ਆਹ ਗਾਈਆਂ ਵਾਲਾ ਕਨਸੈਪਟ ਮੈਂ ਦੱਸ ਦਾਂਗਾ, ਉਹ ਮੈਂ ਹੁਣ ਜਦੋਂ ਨਵੀਆਂ ਨਵੀਆਂ ਮੱਝਾਂ ਲੈਤੀਆਂ ਇੱਕ ਜਨਵਰੀ ਨੂੰ, ਮੈਨੂੰ ਚੱਲ ਕਈ ਕਹਿੰਦੇ ਵੀ ਆਹ ਜਿਹੜਾ ਆਉਂਦਾਗਾ ਸਟਾਰਟਰ ਆਉਂਦਾਗਾ ਇੱਕ, ਆਹ ਜਿਹੜਾ ਹੁੰਦਾਗਾ ਪਿਆਉਣ ਵਾਲਾ ਦੁੱਧ ਦੀ ਜਗ੍ਹਾ ਤੇ, ਤੇ ਉਹ ਦੁੱਧ ਦੀ ਜਗ੍ਹਾ ਤੇ ਮੈਂ ਉਹ ਪਾਊਡਰ ਜਿਹਾ ਪਿਆਉਣ ਲੱਗ ਗਿਆ, ਇੱਕ ਨੂੰ ਪਿਆਇਆ, ਯਾਨੀ ਕਿ ਉਹ ਤਾਂ ਮੈਨੂੰ ਲੱਗਦਾ ਉਦੋਂ ਬਾਅਦ ਜਿਹੜਾ ਹੋਰ ਲਿਆਂਦੇ ਨੇਗੇ ਹੋਰਾਂ ਨੂੰ ਮੈਂ ਸਿੱਧਾ ਹੁਣ ਮੱਝ ਦਾ ਪਿਆਉਣਾ।
ਗੋਪਾ ਅੱਛਾ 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 ਹੂੰ
ਮੱਝ ਦੇ ਦੁੱਧ ਨਾਲ ਮੈਂ ਕਹਿੰਦਾ ਦੋ ਮਹੀਨੇ ਮੱਝ ਦਾ ਦੁੱਧ ਪਿਆ ਦੋ, ਪਹਿਲੇ ਮਹੀਨੇ ਵੱਧ ਪਿਆ ਦੋ, ਦੂਜੇ ਮਹੀਨੇ ਘੱਟ ਪਿਆ ਦੋ, ਦੋ ਮਹੀਨੇ ਵੀ ਜੇ ਪਿਆ ਤਾਂ ਮੈਂ ਕਹਿੰਦਾ ਕੱਟਰੂ ਇਹੋ ਜਿਹੇ ਹੋ ਜਾਂਦੇ ਨੇ, ਮਰਨਾ ਤਾਂ ਕੀ ਆ ਉਹਨੇ, ਉਹੀ ਸਿਹਤ ਹੀ ਬਹੁਤ ਵਧੀਆ ਬਣ ਜਾਂਦੀ ਉਹਨਾਂ ਦੀ।
ਹੂੰ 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 ਕਟਰੂ ਨਹੀਂ ਜਾਊ। ਹਾਂ, ਨਰੋਏ ਨਰੋਏ ਸਿਹਤ। ਬਾਕੀ ਜੇ ਦੁੱਧ ਨਹੀਂ ਵੀ ਪਿਆ ਜਾਂਦਾ ਨਾ, ਜਿਹੜੀ ਖੁਰਾਕ ਹੈ ਅਸਲੀ ਉਹ ਪਾਓ, ਚਾਹੇ ਥੋੜੀ ਪਾਓ।
ਪਾਓ, ਹਾਂ ਸਹੀ ਗੱਲ ਹੈ।
ਹੈਂ, ਇੱਕ ਕੱਟਰੂ ਨੂੰ ਰੋਟੀ ਖਾਣ ਗਜਾਊ ਜੰਮਣ,
ਹਾਂ, ਜਿਵੇਂ ਬੱਚੇ ਨੂੰ ਗਜਾਉਣੇ ਆ,
ਜਿਹੜੇ ਬੱਚੇ ਨੇ ਜਿਵੇਂ ਆਪਾਂ ਜਵਾਕ ਨਹੀਂ ਲੈ ਰੋਟੀ ਖਾ ਲੈ, ਲੈ ਦੁੱਧ ਪੀ ਲੈ, ਗਏ ਨਹੀਂ ਗਿੱਜ ਤੇ ਜਾਂਦਾ ਕੱਟਰੂ, ਜਿਵੇਂ ਮਰਜ਼ੀ ਲਾ ਲੈ ਉੱਥੇ ਲੱਗ ਜੂ।
ਹਾਂ ਉੱਥੇ ਹੀ ਲੱਗ ਜੂ, ਹਾਂ ਸਹੀ ਗੱਲ।
ਰੋਟੀ ਖਾਣ ਲੱਗ ਜੇ ਕੱਟਰੂ, ਆਪਾਂ ਰੋਟੀ ਇੱਕ ਛੋਲਿਆਂ ਦੀ ਰੋਟੀ ਪਕਾ ਕੇ ਇੱਕ ਚਾਰ ਦੇ ਦੇਖ ਕੀ ਕਹਿੰਦੀ ਹੈ, ਨੇ ਸਾਰਾ ਅੰਦਰ ਜਾਊ।
ਹਾਂ, ਅੰਦਰ ਜਾਊ ਨਾਲੇ।
ਹੈ
ਹਾਂ, ਸਾਰੀ ਜਿਵੇਂ ਆਪਾਂ ਕਹਿੰਦੇ ਪ੍ਰੋਟੀਨ ਵਗੈਰਾ ਹੋਰ, ਜਿਵੇਂ ਆਪਾਂ ਝੋਟੀ ਦੀ ਗੱਲ ਕਰਦੇ ਤੇ ਤੁਹਾਡੀ ਆਪਦੀ ਘਰ ਦੀ ਪਾਲੀ ਹੋਈ ਹੈ ਜਾਂ ਛੋਲਿਆਂ ਦੇ ਦਾਣੇ ਨਾਲ ਹੀ ਪਾਲੀ ਹੋਈ ਹੈ ਤੁਸੀਂ ਕਿਹਾ ਹੈਗਾ।
ਪ੍ਰੋਟੀਨ ਯਾਰ। ਹੂੰ ਆਪਦੀ ਘਰ ਦੀ ਪਾਈ ਹੈ, ਛੋਲਿਆਂ ਦੇ ਦਾਣੇ ਪਾਈ ਹੈ। ਦੁੱਧ ਇੱਕ ਇੱਕ ਦਿਨ ਨਹੀਂ ਦੁੱਧ ਚੁੰਘਿਆ ਨੇ ਨਾ, ਇੱਕ ਦਿਨ ਚੁੰਘਣ ਲੱਗੀ ਤੇ ਦੋ ਦਿਨ ਚੁੰਘਿਆ, ਮੈਂ ਨਹੀਂ ਚੁੰਘਾਇਆ।
ਹਾਂ ਫੇਰ ਅੱਛਾ, ਫਿਰ ਦੁੱਧ ਦੀ ਜਗ੍ਹਾ ਕੀ ਦਿੰਦੇ ਰਹੇ ਤਾਂ ਫਿਰ ਜਦੋਂ ਸੂਈ?
ਤੇ ਆਹੀ ਦਾਣਾ ਦੂਣਾ ਕੱਖਾਂ, ਉਹ ਇੱਕ ਕੁਦਰਤ ਦੇਖ, ਇਹ ਤਾਂ ਸਾਰੀ ਦਸ ਦਿਨ ਦੀ ਲੱਗੀ ਕੱਖਾਂ ਨਾ
ਅੱਛਾ, ਕਿੰਨੇ ਕੁ ਟਾਈਮ ਬਾਅਦ? ਥੋੜੇ ਜਿਹੇ ਦਿਨਾਂ ਚ। ਅੱਛਾ, ਫੇਰ ਉਹ ਦੁੱਧ ਮਿਲਿਆ ਨਹੀਂ, ਢਿੱਡੋਂ ਭੁੱਖੀ ਸੀ ਕੁਛ ਹਨਾ, ਮੰਗਦਾ ਹੈ।
ਦੁੱਧ ਮਿਲਿਆ ਨਹੀਂ, ਢਿੱਡ ਦਾ ਖਾਣ ਨੂੰ ਮੰਗਦਾ ਸੀ ਨਾ, ਢਿੱਡ ਦਾ ਮੰਗਦਾ ਸੀ, ਫਿਰ ਇਹ ਖਾਣ ਲੱਗ ਗਈ ਤੇ ਖਾਣ ਲੱਗ ਗਈ ਥੋੜਾ ਥੋੜਾ ਛੋਲੇ ਛਾਲੇ ਦਾਣਾ ਦਾਣਾ ਪਾਉਣ ਲੱਗ ਗਈ।
ਹਾਂ ਸਹੀ ਗੱਲ, ਸਹੀ ਗੱਲ। ਲੱਗ ਗਈ।
ਬਲਦ ਰੱਖਦੇ, ਬਲਦਾਂ ਨੂੰ ਹੁੰਦੇ ਇਹਨੂੰ ਪਾਉਣ ਲੱਗ ਗਏ।
ਹੂੰ। ਅੱਛਾ,
ਤੇ ਆਹ ਜਿਹੜਾ ਦੂਜੇ ਸੂਏ ਆ ਦੋ ਦੰਦ ਹੈ, ਦੋ ਮਹੀਨੇ ਹੋ ਗਏ ਸੂਏ ਨੂੰ।
ਦੋ ਦੰਦ ਆ, ਸਹੀ ਗੱਲ ਆ, ਸਹੀ ਗੱਲ ਆ।
ਇਹਦੀ ਭੈਣ ਹੈ ਉਹ ਪਰੇ ਖੜੀ।
ਇਹ ਵਿੱਚ ਦੀ ਪਤਾ ਨਹੀਂ ਕੀ ਕਨਸੈਪਟ ਚੱਲਿਆ, ਜਦੋਂ ਨਾ ਮੈਂ ਮੈਨੂੰ ਲੱਗਦਾ ਨੌ ਦਸ ਤੱਕ ਤਾਂ ਡੰਗਰ ਆਪਣੇ ਘਰਾਂ 'ਚ ਵੀ ਹੋਰ ਵੀ ਵਧੀਆ ਰਹੇ ਨੇ, ਉਦੋਂ ਬਾਅਦ ਕਨਸੈਪਟ ਚੱਲਿਆ ਲੋਕਾਂ ਦੇ, ਕਹਿੰਦੇ ਵੀ ਡੰਗਰਾਂ 'ਚ ਤਾਂ ਬਚ- ਬਚਣ ਨੂੰ ਹੈ ਨਹੀਂ ਜੀ ਕੁਛ, ਆਪਾਂ ਤਾਂ ਪੱਲਿਓਂ ਪਾਉਣੇ ਆਏ ਪੱਲਿਓਂ।
ਹਾਂ ਵਧੀਆ ਵਧੀਆ। ਉਹ
ਉਦੋਂ ਮੈਂ ਕਹਣਾ ਦਸ ਤੋਂ ਲੈ ਕੇ ਸੋਲਾਂ ਸਤਾਰਾਂ ਤੱਕ ਇੰਨੇ ਲੋਕਾਂ ਨੇ ਡੰਗਰ ਵੇਚੇ, ਇੰਨੇ ਘਰ ਵਿਹਲੇ ਹੋਏ ਡੰਗਰਾਂ ਕਣੀਆਂ, ਪਤਾ ਨਹੀਂ ਕੋਈ ਚੱਲਿਆ ਸੀ, ਪਤਾ ਨਹੀਂ ਕਿਸੇ ਨੇ ਚਲਾਇਆ ਸੀ, ਹਨਾ।
ਇਹ ਚਾਲਾਂ ਨੇ ਸਰਕਾਰਾਂ ਦੀਆਂ ਵੀ ਆਪਣੇ ਆਪਾਂ ਲੋਕ ਹੀ ਅਸਲ ਸੋਹਲ ਹੋ ਗਏ ਯਾਰ। ਵੀ ਜੇ ਡੰਗਰ ਰੱਖਾਂਗੇ ਗੋਹਾ ਚੱਕਣਾ ਪਊ ਭੈਣ ਖਰਾਬਾ।
ਸੋਹਲ ਹੋਏ, ਹਾਂ ਹਾਂ
ਅੰਬਰ ਤੇ ਹੀ ਲਾ ਲੈ ਤੂੰ, ਚੱਲ ਪੜਦਾ ਸੀ ਪਹਿਲਾਂ, ਉਹ ਚੰਗਾ ਡੰਗਰ ਰੱਖ ਲਈ ਚੰਗਾ ਬਾਈ, ਮੈਂ ਤੈਨੂੰ ਬਹੁਤ ਮੈਂ ਤੈਨੂੰ ਬਹੁਤ ਵਧੀਆ ਮੰਨਦਾ।
ਹਾਂ, ਚੰਗਾ ਕੰਮ ਕਰਦਾ, ਹਾਂ, ਸਹੀ ਗੱਲ, ਸਹੀ ਗੱਲ।
ਇਹਨਾਂ ਦੇ ਟੱਬਰ ਨੇ ਇਹੋ ਜਿਹੇ ਡੰਗਰ ਰੱਖੇ ਨਹੀਂ ਕਿਤੇ ਜਿਹੇ ਜਿਹੇ ਨੇ ਡੰਗਰ ਰੱਖੇ ਨੇ।
ਨਾ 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 ਨਾ, ਇਹ ਤਾਂ ਬਰੀਡ ਬਣਾ ਲਈ ਆ ਵਧੀਆ, ਹਾਂ, ਸਹੀ ਗੱਲ ਆ।
ਹਾਂ, ਬਰੀਡ ਬਣਾ ਲਈ, ਬਾਕੀ ਮਿਹਨਤ ਕਰਦਾ ਯਾਰ, ਚਾਹੇ ਘਰਦਿਆਂ ਨੂੰ ਵੀ ਨਾਲ ਲਾਉਂਦਾ ਹੈ, ਹਰ ਵਕਤ ਬੰਦਾ ਵੀ ਨਹੀਂ ਕਰ ਸਕਦਾ।
ਮਿਹਨਤ ਕਰਦਾ। ਹਾਂ,
ਅਸਲ ਡੰਗਰ ਰੱਖਣੇ ਹੁੰਦੇ ਨੇ ਬੁੜੀਆਂ ਦੇ, ਬੁੜੀਆਂ ਦੇ ਡੰਗਰ ਰੱਖਣ ਦੇ ਨੇ ਪੁਰਾਣੇ ਇਹ ਬੁੜੀਆਂ ਜ਼ਿਆਦੇ।
ਬੁੜੀਆਂ ਦੇ, ਹਾਂ, ਪੁਰਾਣੇ ਸਮਿਆਂ ਤੋਂ ਬੁੜੀਆਂ ਦੀ, ਹਨਾ। ਹਾਂ, ਬੰਦੇ ਕਰਦੇ ਹੁੰਦੇ ਬਾਹਰ ਕੰਮ ਖੇਤ ਬੰਨੇ ਦਾ, ਹਨਾ।
ਬੰਦੇ ਨੂੰ ਯਾਰ ਡੰਗਰ ਸਾਂਭਣ ਦਾ ਕਿੱਥੋਂ ਟਾਈਮ ਹੈ? ਮੇਰੇ ਵਰਗਾ ਹੁੰਦਾ ਛੋਟਾ ਮੋਟਾ ਵਧੀਆ ਵੀਹ ਸਾਲ ਤੱਕ ਡੰਗਰ ਚਾਰੀ ਜਾਂਦਾ, ਘਰੇ ਆ ਕੇ ਤਾਂ ਜਾਣੀ ਬੁੜੀਆਂ ਸਾਂਭਦੀਆਂ ਤੇ ਨਾ ਸੇਵਾ ਸੰਭਾਲ, ਜੋ ਬੱਕਰੀਆਂ ਪਾਉਣੀਆਂ, ਜੋ ਵੀ ਪਾਉਣਾ ਡੰਗਰ ਨੂੰ ਬੁੜੀਆਂ ਨੇ ਪਾਉਣਾ, ਧਾਰਾਂ ਬੁੜੀਆਂ ਨੇ ਚੋਣੀਆਂ।
ਹਾਂ ਹਾਂ, ਸਾਂਭਦੀਆਂ ਸੀ, ਹਾਂ, ਸਹੀ ਗੱਲ। ਹੂੰ, ਸਹੀ ਗੱਲ।
ਬੰਦੇ ਨੇ ਕਦੋਂ ਬੰਦੇ ਦਾ ਸਿਆਲ ਸਿਊਲ।
ਹੂੰ। ਇੱਕ ਤਾਂ ਇਹ ਯਾਦ ਹੈਗਾ ਵੀ ਜਦੋਂ ਪਹਿਲਾਂ ਚਲੋ ਇਹ ਮੱਝਾਂ ਹੁੰਦੀਆਂ ਜਾਂ ਦੇਸੀ ਗਾਂ ਹੁੰਦੀ, ਉਦੋਂ ਬਾਅਦ ਜਦੋਂ ਅਮਰੀਕਨ ਗਾਂ ਦਾ ਚੱਲਣ ਜਾਇਆ, ਅਮਰੀਕਨ ਗਾਂ ਆਪਣੇ ਕਦੋਂ ਕੁ ਆਉਣ ਲੱਗੀ ਹੈਗੀ, ਸਟਾਰਟ ਹੋਈ ਹੈਗੀ?
ਅਮਰੀਕਨ ਗਾਂ ਨੂੰ ਖਾਸਾ ਚਿਰ ਪੱਕਾ ਯਾਦ ਤਾਂ ਨਹੀਂ ਹੈ ਮੇਰੇ ਮੇਰੇ ਜਾਣੀ ਇਹ ਇਹਨਾਂ ਨਹੀਂ ਮੇਰੇ ਪਹਿਲਾਂ ਆ ਗਈਆਂ ਤੀਆਂ, ਪਹਿਲਾਂ ਅਸੀਂ ਲੈ ਕੇ ਆਏ ਤੇ
ਪਚਾਨਵੇਂ ਛਿਆਨਵੇਂ ਚ ਜਾਂ ਦੋ ਹਜ਼ਾਰ ਚ ਬੰਦਾ? ਪਹਿਲਾਂ ਆ ਗਈ ਸੀ। ਅੱਛਾ
ਮੇਰੇ ਹਿਸਾਬ ਨਾਲ ਇਹ
ਇਹ ਬਾਵਲੇ ਨੂੰ ਬਥੂਆ ਵਾਲਾ ਛੋਟਾ ਹੀ ਹੁੰਦਾ ਜਦੋਂ ਸਾਡੇ ਗਾਈਆਂ ਆਈਆਂ ਤੀਆਂ।
ਅੱਛਾ,
ਨੱਬੇ ਨੱਬੇ ਚ ਆ ਗਈ।
ਨੱਬੇ ਚ ਆ ਗਈ ਸੀ, ਠੀਕ ਹੈ।
ਅਸੀਂ ਬਾਪਲੇ ਤੋਂ ਬੈਠੀ ਜਾਏ।
ਅਸੀਂ ਕੀ ਅਸੀਂ ਬਾਪੜੇ ਤੋਂ ਪਹਿਲੀ ਲੈ ਤੇ ਅਮਰੀਕਨ, ਉਹਦੇ ਮੰਗਰ ਤੇ ਬੱਸੀ।
ਅੱਛਾ, ਫੇਰ?
ਮੇਰੀ ਭੂਆ ਸਾਡੇ ਮੇਰੇ ਬਾਪ ਨਾਲ ਲੜ ਪਈ ਵੀ ਬੱਸੀ ਮੈਂ ਰੱਖੂ, ਉਹ ਕਹਿੰਦਾ ਜ- ਨਾ ਦੇਸੀ ਆਦ ਬੜੀ ਜੇ ਉਹਦੇ ਮੰਗਰ ਗਾਂ ਬੱਚੀ ਅਮਰੀਕਨ ਸੀ ਡੱਬੀ।
ਹੂੰ, ਅੱਛਾ, ਬੱਚੀ ਸੀ। ਅੱਛਾ,
ਉਹ ਕਹਿੰਦੀ ਗਾਂ ਸਾਡੇ ਦੁੱਧ ਨਹੀਂ ਸੀ, ਤੂੰ ਗਾਂ ਲੈ ਜਾ ਬੱਚੀ ਮੈਨੂੰ ਦੇ ਦੀ। ਉਹ ਕਹਿੰਦਾ ਬੱਚੀ ਦੇ ਮਾਰੇ ਤਾਂ ਮੈਂ ਗਾਂ ਲਈ ਹੈ।
ਹਾਂ, ਗਾਂ ਲਈ ਆ, ਹਾਂ, ਸਹੀ ਗੱਲ ਹੈ।
ਹੈਂ ਉਦੋਂ ਉਹ ਬੱਚੀ।